ਘਰ 'ਚ ਗਰੀਬੀ ਲਿਆਉਂਦੀਆਂ ਹਨ ਇਹ ਆਦਤਾਂ। ਵਾਸਤੂ ਸ਼ਾਸਤਰ ਦਾ ਸਾਡੇ ਜੀਵਨ ਨਾਲ ਡੂੰਘਾ ਸੰਬੰਧ ਹੈ। ਕਹਿੰਦੇ ਹਨ ਕਿ ਘਰ 'ਚ ਗਲਤ ਦਿਸ਼ਾ 'ਚ ਇੱਕ ਛੋਟੀ ਜਿਹੀ ਚੀਜ਼ ਵੀ ਵਾਸਤੂ ਦੋਸ਼ ਦਾ ਕਾਰਨ ਬਣ ਸਕਦੀ ਹੈ। ਕਈ ਵਾਰ ਮਨੁੱਖ ਸਫਲਤਾ ਦੇ ਸਿਖਰ ਤੇ ਪਹੁੰਚਣ ਲਈ ਸਖਤ ਮਿਹਨਤ ਕਰਦਾ ਹੈ, ਪਰ ਫਿਰ ਵੀ ਉਸ ਨੂੰ ਮਨ ਮੁਤਾਬਿਕ ਕਾਮਯਾਬੀ ਨਹੀਂ ਮਿਲਦੀ। ਇਸ ਦੇ ਪਿੱਛੇ ਘਰ 'ਚ ਮੌਜੂਦ ਨਕਾਰਾਤਮਕ ਊਰਜਾ ਦਾ ਪ੍ਰਭਾਵ ਹੋ ਸਕਦਾ ਹੈ। ਵਾਸਤੂ ਸ਼ਾਸਤਰ 'ਚ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਦੱਸੀਆਂ ਗਈਆਂ ਹਨ ਜੋ ਘਰ 'ਚ ਭੁੱਲ ਕੇ ਵੀ ਨਹੀਂ ਰੱਖਣੀਆਂ ਚਾਹੀਦੀਆਂ, ਨਹੀਂ ਤਾਂ ਮਾੜੀ ਕਿਸਮਤ ਜ਼ਿੰਦਗੀ ਭਰ ਤੁਹਾਡਾ ਸਾਥ ਨਹੀਂ ਛੱਡੇਗੀ। ਇਸ ਨਾਲ ਨਾ ਸਿਰਫ ਧਨ ਦੀ ਹਾਨੀ ਹੁੰਦੀ ਹੈ, ਸਗੋਂ ਮਨੁੱਖ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਰਹਿੰਦਾ ਹੈ। ਆਓ ਜਾਣਦੇ ਹਾਂ ਵਾਸਤੂ ਸ਼ਾਸਤਰ ਅਨੁਸਾਰ ਉਹ ਕਿਹੜੀਆਂ ਚੀਜ਼ਾਂ ਹਨ ਜੋ ਘਰ 'ਚ ਗਰੀਬੀ ਲਿਆਉਂਦੀਆਂ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਸੂਰਜ ਨਿਕਲਣ ਤੋਂ ਬਾਅਦ ਦੇਰ ਤੱਕ ਸੁੱਤੇ ਰਹਿਣਾ ਜਾਂ ਬਿਸਤਰ ਤੇ ਪਏ ਰਹਿਣਾ ਘਰ 'ਚ ਨਕਾਰਾਤਮਕ ਊਰਜਾ ਲਿਆਉਂਦਾ ਹੈ। ਸਾਡੇ ਇੱਥੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣ ਦੀ ਪਰੰਪਰਾ ਰਹੀ ਹੈ ਤੇ ਮਾਨਤਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਘਰ 'ਚ ਸੁੱਖ ਤੇ ਖੁਸ਼ਹਾਲੀ ਆਉਂਦੀ ਹੈ। ਕਿਸੇ ਨੂੰ ਜੇਕਰ ਉਧਾਰ ਪੈਸੇ ਦੇਣੇ ਹਨ ਜਾਂ ਵਾਪਸ ਕਰਨੇ ਹਨ, ਤਾਂ ਇਹ ਕੰਮ ਸੂਰਜ ਛਿਪਣ ਤੋਂ ਪਹਿਲਾਂ ਹੀ ਕਰ ਲੈਣਾ ਚਾਹੀਦਾ ਹੈ। ਜੇਕਰ ਸੂਰਜ ਛਿਪਣ ਤੋਂ ਬਾਅਦ ਤੁਸੀਂ ਕਿਸੇ ਨੂੰ ਪੈਸੇ ਦਿੰਦੇ ਹੋ, ਤਾਂ ਇਹ ਧਨ ਦੀ ਹਾਨੀ ਦੀ ਵਜ੍ਹਾ ਬਣ ਸਕਦਾ ਹੈ। ਬਚਪਨ 'ਚ ਅਕਸਰ ਆਪਣੇ ਨਹੁੰ ਚਬਾਉਣ ਦੀ ਆਦਤ ਕਾਰਨ ਕਿਸੇ ਨਾ ਕਿਸੇ ਨੇ ਤੁਹਾਨੂੰ ਜ਼ਰੂਰ ਝਿੜਕਿਆ ਹੋਵੇਗਾ। ਮਾਨਤਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਰਾਸ਼ੀ 'ਚ ਸੂਰਜ ਕਮਜ਼ੋਰ ਹੁੰਦਾ ਹੈ। ਇਸ ਕਾਰਨ ਅੱਖਾਂ 'ਚ ਸਮੱਸਿਆ ਰਹਿੰਦੀ ਹੈ ਤੇ ਅਪਜਸ ਵੀ ਮਿਲਦਾ ਹੈ। ਕਦੇ ਵੀ ਰਾਤ ਨੂੰ ਆਪਣੀ ਰਸੋਈ ਨੂੰ ਗੰਦਾ ਨਾ ਛੱਡੋ। ਜੇਕਰ ਜੂਠੇ ਭਾਂਡੇ ਤੇ ਗੰਦਗੀ ਰਹਿ ਗਈ ਤਾਂ ਮਾਂ ਅਨਪੂਰਨਾ ਗੁੱਸੇ ਹੋ ਜਾਂਦੀ ਹੈ। ਇਸ ਨਾਲ ਘਰ 'ਚ ਨਕਾਰਾਤਮਕ ਊਰਜਾ ਦਾ ਸੰਚਾਰ ਹੋਵੇਗਾ ਤੇ ਧਨ 'ਚ ਵੀ ਕਮੀ ਆਵੇਗੀ। ਰਾਤ ਨੂੰ ਕਦੇ ਵੀ ਘਰ 'ਚ ਝਾੜੂ ਨਾ ਲਗਾਓ। ਵਾਸਤੂ ਅਨੁਸਾਰ ਇਸ ਤਰ੍ਹਾਂ ਕਰਨਾ ਗਲਤ ਮੰਨਿਆ ਜਾਂਦਾ ਹੈ। ਝਾੜੂ 'ਚ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ ਤੇ ਰਾਤ ਨੂੰ ਝਾੜੂ ਲਗਾਉਣ ਨਾਲ ਉਹ ਨਾਰਾਜ਼ ਹੋ ਜਾਂਦੀ ਹੈ। ਇਸ ਲਈ ਰਾਤ ਨੂੰ ਕਦੇ ਵੀ ਝਾੜੂ ਨਾ ਲਗਾਓ। ਝਾੜੂ ਨੂੰ ਪੈਰ ਲਗਾਉਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਸੂਰਜ ਛਿਪਣ ਤੋਂ ਬਾਅਦ ਭੁੱਲ ਕੇ ਵੀ ਝਾੜੂ ਨਾ ਲਗਾਓ। ਇਸ ਨਾਲ ਆਰਥਿਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਤੁਹਾਡੇ ਘਰ 'ਚ ਜੁੱਤੇ ਚੱਪਲ ਖਿਲਰੇ ਹੋਏ ਰਹਿੰਦੇ ਹਨ, ਤਾਂ ਇਸ ਨਾਲ ਧਨ ਦੀ ਕਮੀ ਹੁੰਦੀ ਹੈ ਤੇ ਸਫਲਤਾ ਦੀ ਪ੍ਰਾਪਤੀ 'ਚ ਅੜਚਨਾਂ ਆਉਣ ਲੱਗਦੀਆਂ ਹਨ।
ਜੇਕਰ ਤੁਹਾਡੇ ਘਰ ਦੇ ਮੁੱਖ ਦਰਵਾਜ਼ੇ ਤੇ ਹਨੇਰਾ ਰਹਿੰਦਾ ਹੈ ਤਾਂ ਇਹ ਵੀ ਅਸ਼ੁਭ ਹੁੰਦਾ ਹੈ। ਤੁਹਾਨੂੰ ਦੱਸ ਦੇਈਏ ਕਿ ਜੇਕਰ ਘਰ ਦੇ ਮੁੱਖ ਦਰਵਾਜ਼ੇ ਤੇ ਹਨੇਰਾ ਹੋਵੇ ਤਾਂ ਬਣਦੇ ਹੋਏ ਕੰਮ ਵਿਗੜ ਜਾਂਦੇ ਹਨ ਤੇ ਇਸ ਵਜ੍ਹਾ ਨਾਲ ਬਹੁਤ ਮਿਹਨਤ ਕਰਨ ਤੋਂ ਬਾਅਦ ਵੀ ਤੁਸੀਂ ਕਿਸੇ ਕੰਮ 'ਚ ਸਫਲ ਨਹੀਂ ਹੋ ਸਕਦੇ। ਬਾਥਰੂਮ 'ਚ ਰੱਖੀ ਗਈ ਬਾਲਟੀ ਨਾਲ ਨਕਾਰਾਤਮਕ ਊਰਜਾ ਤੇਜ਼ੀ ਨਾਲ ਵੱਧਦੀ ਹੈ। ਇਸ ਲਈ ਬਾਥਰੂਮ 'ਚ ਰੱਖੀ ਬਾਲਟੀ ਨੂੰ ਹਮੇਸ਼ਾ ਭਰ ਕੇ ਰੱਖੋ। ਜੇਕਰ ਬਾਲਟੀ ਪਾਣੀ ਦੀ ਭਰ ਕੇ ਨਹੀਂ ਰੱਖਣੀ ਤਾਂ ਇਸ ਨੂੰ ਉਲਟਾ ਕਰਕੇ ਰੱਖ ਦਿਓ। ਕਈ ਲੋਕ ਬਿਸਤਰ ਤੇ ਬੈਠ ਕੇ ਖਾਣਾ ਖਾਂਦੇ ਹਨ, ਜੋ ਕਿ ਬਹੁਤ ਗਲਤ ਆਦਤ ਹੈ। ਵਾਸਤੂ ਸ਼ਾਸਤਰ ਅਨੁਸਾਰ ਇਸ ਨੂੰ ਗਲਤ ਦੱਸਿਆ ਗਿਆ ਹੈ। ਇਸ ਤਰ੍ਹਾਂ ਕਰਨ ਨਾਲ ਮਾਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਤੇ ਇਸ ਨਾਲ ਬਿਸਤਰ ਵੀ ਗੰਦਾ ਹੋ ਜਾਂਦਾ ਹੈ ਤੇ ਇਸ ਤਰ੍ਹਾਂ ਦੇ ਬਿਸਤਰ ਤੇ ਸੌਣ ਨਾਲ ਬੁਰੇ ਸੁਪਨੇ ਵੀ ਆਉਂਦੇ ਹਨ। ਘਰ 'ਚ ਸਾਫ਼ ਸਫਾਈ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ, ਕਿਉਂਕਿ ਜਿੱਥੇ ਸਾਫ਼ ਸਫਾਈ ਹੁੰਦੀ ਹੈ ਮਾਲਕਸ਼ਮੀ ਉੱਥੇ ਹੀ ਵਾਸ ਕਰਦੀ ਹੈ। ਵਾਸਤੂ ਸ਼ਾਸਤਰ ਅਨੁਸਾਰ ਸ਼ੀਸ਼ਾ ਤੁਹਾਡਾ ਪ੍ਰਤੀਬਿੰਬ ਹੁੰਦਾ ਹੈ, ਪਰ ਟੁੱਟਿਆ ਹੋਇਆ ਸ਼ੀਸ਼ਾ ਨਕਾਰਾਤਮਕ ਊਰਜਾ ਤੇ ਮਾੜੀ ਕਿਸਮਤ ਨੂੰ ਆਕਰਸ਼ਿਤ ਕਰ ਸਕਦਾ ਹੈ ਤੇ ਘਰ ਦੇ ਮੈਂਬਰਾਂ ਤੇ ਬੁਰਾ ਅਸਰ ਪੈਂਦਾ ਹੈ। ਤਰੱਕੀ ਦੇ ਨਾਲ ਆਰਥਿਕ ਸਥਿਤੀ ਤੇ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਇਸ ਲਈ ਟੁੱਟਿਆ ਹੋਇਆ ਸ਼ੀਸ਼ਾ ਕਦੇ ਵੀ ਘਰ 'ਚ ਨਾ ਰੱਖੋ। ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਉਹ ਪਾਣੀ ਵਾਲੀ ਟੂਟੀ ਨੂੰ ਖੁੱਲ੍ਹਾ ਛੱਡ ਦਿੰਦੇ ਹਨ ਤੇ ਪਾਣੀ ਵਹਿੰਦਾ ਰਹਿੰਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਇਹ ਅਸ਼ੁਭ ਹੁੰਦਾ ਹੈ। ਇਸ ਨਾਲ ਤੁਹਾਨੂੰ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਹਨ ਤੇ ਨਾਲ ਹੀ ਤੁਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੋ ਸਕਦੇ ਹੋ। ਸ਼ਾਸਤਰਾਂ ਅਨੁਸਾਰ ਆਰਟੀਫਿਸ਼ਅਲ ਪੌਦੇ ਜਾਂ ਫੁੱਲ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਨਾਲ ਘਰ 'ਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵਧਣ ਲੱਗਦਾ ਹੈ ਤੇ ਪਰਿਵਾਰ ਦੀ ਸੁੱਖ ਸ਼ਾਂਤੀ ਭੰਗ ਹੋ ਜਾਂਦੀ ਹੈ। ਆਰਟੀਫਿਸ਼ਅਲ ਪੌਦੇ ਦੇਖਣ 'ਚ ਜ਼ਰੂਰ ਸੋਹਣੇ ਲੱਗਦੇ ਹਨ, ਪਰ ਘਰ ਦੇ ਮੈਂਬਰਾਂ ਦੇ ਰਿਸ਼ਤੇ ਖਰਾਬ ਕਰ ਸਕਦੇ ਹਨ। ਲੋਕ ਦਿਖਾਵੇ ਦੀ ਆਦਤ ਵਧਣ ਲੱਗਦੀ ਹੈ। ਅਕਸਰ ਸਾਨੂੰ ਜਿੰਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ, ਉਸ ਨੂੰ ਅਸੀਂ ਸਟੋਰ ਰੂਮ 'ਚ ਰੱਖ ਦਿੰਦੇ ਹਾਂ, ਜਿਸ ਕਾਰਨ ਉਹਨਾਂ 'ਚ ਜਾਲੇ ਲੱਗਣਾ ਜਾਂ ਉਸ ਕਮਰੇ ਦੀ ਸਫਾਈ ਨਹੀਂ ਹੋ ਪਾਉਂਦੀ ਤੇ ਗੰਦਗੀ ਫੈਲ ਜਾਂਦੀ ਹੈ। ਉਸ ਘਰ 'ਚ ਮਾਲਕਸ਼ਮੀ ਵਾਸ ਨਹੀਂ ਕਰਦੀ। ਉਸ ਘਰ ਦੇ ਲੋਕਾਂ ਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਗਰੀਬੀ ਪੈਰ ਪਸਾਰਨ ਲੱਗ ਜਾਂਦੀ ਹੈ, ਕਰਜ਼ ਵਧਣ ਲੱਗਦਾ ਹੈ। ਜੰਗ ਲੱਗਿਆ ਖਰਾਬ ਲੋਹਾ ਜਿੰਨੀ ਜਲਦੀ ਹੋ ਸਕੇ ਘਰੋਂ ਬਾਹਰ ਕਰ ਦੇਣਾ ਚਾਹੀਦਾ ਹੈ। ਘਰ 'ਚ ਕਦੇ ਵੀ ਪੁਰਾਣੇ, ਖਰਾਬ ਜਾਂ ਜੰਗ ਲੱਗੇ ਤਾਲੇ ਨਹੀਂ ਰੱਖਣੇ ਚਾਹੀਦੇ। ਮੰਨਿਆ ਜਾਂਦਾ ਹੈ ਕਿ ਇਸ ਨਾਲ ਘਰ ਦੀ ਤਰੱਕੀ ਰੁਕ ਜਾਂਦੀ ਹੈ ਤੇ ਸਫਲਤਾ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਆਉਣ ਲੱਗਦੀਆਂ ਹਨ। ਟੁੱਟੇ ਫੁੱਟੇ ਭਾਂਡੇ, ਸ਼ੀਸ਼ਾ, ਝਾੜੂ, ਇਲੈਕਟ੍ਰੋਨਿਕ ਸਮਾਨ, ਫੋਟੋ, ਫਰਨੀਚਰ, ਦੀਵਾ ਆਦਿ ਕੋਈ ਵੀ ਸਮਾਨ ਘਰ 'ਚ ਨਹੀਂ ਰੱਖਣਾ ਚਾਹੀਦਾ।
ਇਸ ਨਾਲ ਵੀ ਘਰ 'ਚ ਨਕਾਰਾਤਮਕ ਊਰਜਾ ਦਾ ਨਿਰਮਾਣ ਹੁੰਦਾ ਹੈ ਤੇ ਇਹ ਕਮਾਈ ਨੂੰ ਪ੍ਰਭਾਵਿਤ ਕਰਦਾ ਹੈ ਤੇ ਵਿਅਕਤੀ ਆਰਥਿਕ ਤੌਰ ਤੇ ਪਰੇਸ਼ਾਨ ਰਹਿਣ ਲੱਗਦਾ ਹੈ। ਵਾਸਤੂ ਅਨੁਸਾਰ ਘਰ 'ਚ ਮੌਜੂਦ ਟੁੱਟੀ ਜਾਂ ਫਿਰ ਬੰਦ ਘੜੀ ਪਈ ਹੈ ਤਾਂ ਉਸ ਨੂੰ ਘਰੋਂ ਜਲਦੀ ਹਟਾ ਦਿਓ, ਕਿਉਂਕਿ ਬੰਦ ਘੜੀ ਤੁਹਾਡੇ ਸਮੇਂ ਤੇ ਬੁਰਾ ਅਸਰ ਪਾ ਸਕਦੀ ਹੈ। ਇਸ ਨਾਲ ਉਸ ਘਰ 'ਚ ਰਹਿਣ ਵਾਲੇ ਲੋਕਾਂ ਵਿੱਚ ਤਣਾਅ ਤੇ ਮਾੜੀ ਕਿਸਮਤ ਦਾ ਕਾਰਨ ਬਣ ਸਕਦੀ ਹੈ ਤੇ ਨਕਾਰਾਤਮਕ ਊਰਜਾ ਉਹਨਾਂ ਦਾ ਪਿੱਛਾ ਨਹੀਂ ਛੱਡਦੀ। ਇਸ ਲਈ ਜੇਕਰ ਘਰ 'ਚ ਕੋਈ ਬੰਦ ਘੜੀ ਪਈ ਹੈ ਤਾਂ ਉਸ ਨੂੰ ਸਹੀ ਕਰਵਾਓ ਜਾਂ ਫਿਰ ਉਸ ਨੂੰ ਹਟਾ ਦਿਓ। ਵਾਸਤੂ ਅਨੁਸਾਰ ਜੇਕਰ ਤੁਹਾਨੂੰ ਐਨਟੀਕ ਚੀਜ਼ਾਂ ਲਿਆਉਣ ਦਾ ਸ਼ੌਂਕ ਹੈ ਤਾਂ ਸੰਭਲ ਕੇ ਲਿਆਓ, ਕਿਉਂਕਿ ਇਹ ਪ੍ਰਾਚੀਨ ਵਸਤੂਆਂ ਅਕਸਰ ਆਪਣੇ ਪਿਛਲੇ ਮਾਲਕਾਂ ਦੀਆਂ ਕਹਾਣੀਆਂ ਤੇ ਊਰਜਾ ਲੈ ਕੇ ਚੱਲਦੀਆਂ ਹਨ। ਇਸ ਲਈ ਐਨਟੀਕ ਚੀਜ਼ਾਂ ਨੂੰ ਘਰ 'ਚ ਲਿਆਉਣ ਤੋਂ ਪਹਿਲਾਂ ਉਹਨਾਂ ਦਾ ਇਤਿਹਾਸ ਜ਼ਰੂਰ ਜਾਣ ਲਓ, ਕਿਉਂਕਿ ਇਹ ਤੁਹਾਡੇ ਜੀਵਨ 'ਚ ਨਕਾਰਾਤਮਕ ਪ੍ਰਭਾਵ ਪਾ ਸਕਦੀਆਂ ਹਨ। ਵਾਸਤੂ ਅਨੁਸਾਰ ਨਵਾਂ ਸਾਲ ਆਉਣ ਤੇ ਨਵਾਂ ਕੈਲੰਡਰ ਤਾਂ ਲਗਾ ਲੈਂਦੇ ਹਾਂ, ਪਰ ਪੁਰਾਣਾ ਸੁੱਟਣ ਦੀ ਬਜਾਏ ਸੰਭਾਲ ਕੇ ਰੱਖ ਲੈਂਦੇ ਹਾਂ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਪੁਰਾਣਾ ਕੈਲੰਡਰ ਅਤੀਤ ਦਾ ਸੰਕੇਤ ਦਿੰਦਾ ਹੈ। ਇਸ ਲਈ ਪੁਰਾਣੇ ਕੈਲੰਡਰ ਨੂੰ ਘਰੋਂ ਜਿੰਨੀ ਜਲਦੀ ਹੋ ਸਕੇ ਹਟਾ ਦਿਓ। ਜੇਕਰ ਤੁਹਾਡੀ ਆਰਥਿਕ ਸਥਿਤੀ ਖਰਾਬ ਹੈ ਤਾਂ ਇਸ ਤਰ੍ਹਾਂ ਇਸ ਲਈ ਵੀ ਹੋ ਸਕਦਾ ਹੈ ਕਿਉਂਕਿ ਤੁਸੀਂ ਸ਼ਾਮ ਤੋਂ ਬਾਅਦ ਦੁੱਧ, ਦਹੀਂ ਤੇ ਨਮਕ ਵਰਗੀਆਂ ਚੀਜ਼ਾਂ ਦਾ ਦਾਨ ਕਰਦੇ ਹੋ। ਮੰਨਿਆ ਜਾਂਦਾ ਹੈ ਕਿ ਸੂਰਜ ਡੁੱਬਣ ਤੋਂ ਬਾਅਦ ਇਹਨਾਂ ਚੀਜ਼ਾਂ ਦਾ ਦਾਨ ਕਰਨ ਨਾਲ ਆਰਥਿਕ ਰੂਪ ਨਾਲ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਰਸੋਈ ਘਰ 'ਚ ਮਾਂ ਅਨਪੂਰਨਾ ਦਾ ਵਾਸ ਹੁੰਦਾ ਹੈ ਤੇ ਅੰਨ ਭੰਡਾਰ ਕਦੇ ਖਾਲੀ ਨਹੀਂ ਰਹਿੰਦਾ। ਪਰ ਵਾਸਤੂ ਦੇ ਹਿਸਾਬ ਨਾਲ ਜਿੰਨਾ ਘਰਾਂ 'ਚ ਅੰਨ ਭੰਡਾਰ ਰੱਖਣ ਵਾਲਾ ਭਾਂਡਾ ਜੇਕਰ ਖਾਲੀ ਹੋਵੇ ਤਾਂ ਘਰ ਦੀ ਸੁੱਖ ਖੁਸ਼ਹਾਲੀ ਚਲੀ ਜਾਂਦੀ ਹੈ ਤੇ ਮਾਂ ਲਕਸ਼ਮੀ ਦੇ ਨਾਲ ਅਨਪੂਰਨਾ ਵੀ ਨਾਰਾਜ਼ ਹੋ ਜਾਂਦੀ ਹੈ। ਇਸ ਲਈ ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ ਕਿ ਘਰ ਦੇ ਅੰਨ ਭੰਡਾਰ ਨੂੰ ਕਦੇ ਵੀ ਖਾਲੀ ਨਾ ਰੱਖੋ। ਆਪਣੇ ਪਰਸ ਨੂੰ ਕਦੇ ਖਾਲੀ ਨਹੀਂ ਰੱਖਣਾ ਚਾਹੀਦਾ। ਜੇਕਰ ਪੈਸੇ ਨਾ ਵੀ ਹੋਣ ਤਾਂ ਵੀ ਇੱਕ ਸਿੱਕਾ ਜ਼ਰੂਰ ਰੱਖੋ। ਪਰਸ ਖਾਲੀ ਰੱਖਣ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਤੇ ਸੁੱਖ ਖੁਸ਼ਹਾਲੀ ਵੀ ਚਲੀ ਜਾਂਦੀ ਹੈ। ਇਸ ਲਈ ਇਸ ਗੱਲ ਦਾ ਧਿਆਨ ਜ਼ਰੂਰ ਰੱਖੋ। ਪੂਜਾ ਘਰ 'ਚ ਰੱਖੇ ਕਲਸ਼ ਨੂੰ ਕਦੇ ਖਾਲੀ ਨਹੀਂ ਰੱਖਣਾ ਚਾਹੀਦਾ। ਪੂਜਾ ਕਲਸ਼ 'ਚ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਦਾ ਵਾਸ ਹੁੰਦਾ ਹੈ। ਪੂਜਾ ਕਲਸ਼ ਦਾ ਸੰਬੰਧ ਵਿਅਕਤੀ ਦੇ ਜੀਵਨ ਨਾਲ ਜੁੜਾ ਹੁੰਦਾ ਹੈ। ਇਸ ਲਈ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖੋ ਕਿ ਪੂਜਾ ਕਲਸ਼ ਨੂੰ ਕਦੇ ਵੀ ਖਾਲੀ ਨਾ ਰੱਖੋ। ਉਸ 'ਚ ਗੰਗਾ ਜਲ ਜ਼ਰੂਰ ਭਰ ਕੇ ਰੱਖੋ। ਇਸ ਨਾਲ ਘਰ 'ਚ ਸੁੱਖ ਖੁਸ਼ਹਾਲੀ ਆਉਂਦੀ ਹੈ ਤੇ ਤਰੱਕੀ ਦੇ ਰਸਤੇ ਖੁੱਲ੍ਹਦੇ ਹਨ।
ਸੂਰਜ ਛਿਪਣ ਤੋਂ ਬਾਅਦ ਵਾਲਾਂ 'ਚ ਕੰਘੀ ਕਰਨਾ ਚੰਗਾ ਨਹੀਂ ਮੰਨਿਆ ਜਾਂਦਾ। ਇਸ ਨਾਲ ਵਾਸਤੂ ਦੋਸ਼ ਹੁੰਦਾ ਹੈ। ਇਸ ਲਈ ਸ਼ਾਮ ਦੇ ਸਮੇਂ ਵਾਲਾਂ 'ਚ ਕੰਘੀ ਕਰਨ ਤੋਂ ਬਚੋ। ਇਸ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਔਰਤਾਂ ਨੂੰ ਰਸੋਈ ਘਰ 'ਚ ਹਮੇਸ਼ਾ ਨਹਾ ਧੋ ਕੇ ਹੀ ਜਾਣਾ ਚਾਹੀਦਾ ਹੈ। ਘਰ ਦੀ ਸਫਾਈ ਕਰਨ ਤੋਂ ਬਾਅਦ ਔਰਤ ਨੂੰ ਤੁਰੰਤ ਨਹਾ ਲੈਣਾ ਚਾਹੀਦਾ ਹੈ। ਦੇਰੀ ਨਾਲ ਨਹਾਉਣ ਨਾਲ ਘਰ 'ਚ ਦਰਿੱਦਰਤਾ ਆਉਂਦੀ ਹੈ ਤੇ ਨਹਾਉਣ ਤੋਂ ਬਾਅਦ ਭਗਵਾਨ ਦੀ ਪ੍ਰਾਰਥਨਾ ਕਰਨੀ ਚਾਹੀਦੀ ਹੈ ਤੇ ਪ੍ਰਸਾਦ ਚੜਾਉਣਾ ਚਾਹੀਦਾ ਹੈ। ਮਾਂ ਲਕਸ਼ਮੀ ਨੂੰ ਪ੍ਰਸਾਦ ਚੜਾਉਣ ਤੋਂ ਪਹਿਲਾਂ ਜੇਕਰ ਤੁਸੀਂ ਕੁਝ ਖਾਂਦੇ ਹੋ ਤਾਂ ਮਾਂ ਲਕਸ਼ਮੀ ਰੁੱਸ ਜਾਂਦੀ ਹੈ। ਇਹੋ ਜਿਹਾ ਘਰ ਜਿੱਥੇ ਔਰਤ ਹਮੇਸ਼ਾ ਗੁੱਸੇ ਰਹਿੰਦੀ ਹੈ ਤੇ ਕਦੇ ਵੀ ਖੁਸ਼ ਨਹੀਂ ਰਹਿੰਦੀ, ਉੱਥੇ ਮਾਂ ਲਕਸ਼ਮੀ ਦੀ ਕਿਰਪਾ ਨਹੀਂ ਹੁੰਦੀ। ਘਰ 'ਚ ਨਾਰੀ ਦੀ ਇੱਜ਼ਤ ਨਾ ਕਰਨਾ, ਇਸ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਦੇਵੀ ਦੇਵਤਿਆਂ ਦੀਆਂ ਖੰਡਿਤ ਮੂਰਤੀਆਂ, ਫਟੀਆਂ ਹੋਈਆਂ ਤਸਵੀਰਾਂ ਜਾਂ ਗ੍ਰੰਥ ਘਰ 'ਚ ਰੱਖਣਾ ਅਸ਼ੁਭ ਹੁੰਦਾ ਹੈ। ਉਹਨਾਂ ਨੂੰ ਕਿਸੇ ਪਵਿੱਤਰ ਨਦੀ 'ਚ ਵਹਾ ਦੇਣਾ ਚਾਹੀਦਾ ਹੈ। ਭੁੱਲ ਕੇ ਵੀ ਰਸੋਈ 'ਚ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ। ਇਸ ਆਦਤ ਨਾਲ ਘਰ ਦੇ ਮੈਂਬਰਾਂ ਦੀ ਸਿਹਤ ਖਰਾਬ ਹੋਣ ਲੱਗਦੀ ਹੈ। ਵਾਸਤੂ ਅਨੁਸਾਰ ਨਮਕ ਦਾ ਸੰਬੰਧ ਸ਼ਨੀ ਨਾਲ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਦੂਜਿਆਂ ਤੋਂ ਮੁਫਤ 'ਚ ਨਮਕ ਲੈ ਕੇ ਕਦੇ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਕਿਸੇ ਕਾਰਨ ਨਮਕ ਲੈਣਾ ਵੀ ਪੈ ਜਾਵੇ ਤਾਂ ਉਸ ਦੇ ਬਦਲੇ ਕੋਈ ਹੋਰ ਚੀਜ਼ ਉਹਨਾਂ ਨੂੰ ਦੇਣੀ ਚਾਹੀਦੀ ਹੈ। ਮੁਫਤ 'ਚ ਨਮਕ ਦਾ ਪ੍ਰਯੋਗ ਕਰਨਾ ਜ਼ਿੰਦਗੀ ਵਿੱਚ ਰੋਗ ਤੇ ਕਰਜ਼ ਦੀ ਸਮੱਸਿਆ ਵੱਧਦੀ ਹੈ। ਮੁਫਤ 'ਚ ਮਿਲੀ ਹੋਈ ਸੂਈ ਦਾ ਵੀ ਪ੍ਰਯੋਗ ਨਹੀਂ ਕਰਨਾ ਚਾਹੀਦਾ। ਜੇਕਰ ਇਸ ਤਰ੍ਹਾਂ ਕੀਤਾ ਜਾਂਦਾ ਹੈ ਤਾਂ ਇਸ ਨਾਲ ਜ਼ਿੰਦਗੀ ਵਿੱਚ ਨਕਾਰਾਤਮਕ ਊਰਜਾ ਵਧਣ ਲੱਗਦੀ ਹੈ ਤੇ ਘਰ ਦੇ ਲੋਕਾਂ ਵਿੱਚ ਪ੍ਰੇਮ ਸੰਬੰਧ ਖਰਾਬ ਹੋਣ ਲੱਗਦੇ ਹਨ ਤੇ ਤੁਹਾਡੇ ਵਿਆਹੁਤਾ ਜੀਵਨ ਨੂੰ ਪ੍ਰਭਾਵਿਤ ਕਰਨ ਦੇ ਨਾਲ-ਨਾਲ ਆਰਥਿਕ ਨੁਕਸਾਨ ਹੁੰਦਾ ਹੈ। ਚੰਗਾ ਹੋਵੇਗਾ ਕਿ ਤੁਸੀਂ ਬਾਜ਼ਾਰ ਤੋਂ ਨਵੀਂ ਸੂਈ ਖਰੀਦ ਕੇ ਹੀ ਇਸ ਦਾ ਇਸਤੇਮਾਲ ਕਰੋ। ਗਲਤੀ ਨਾਲ ਵੀ ਮੁਫਤ 'ਚ ਮਿਲੇ ਰੁਮਾਲ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਜੇਕਰ ਰੁਮਾਲ ਮੁਫਤ 'ਚ ਲੈ ਕੇ ਪ੍ਰਯੋਗ ਕੀਤਾ ਜਾਵੇ ਤਾਂ ਉਸ ਨਾਲ ਲੋਕਾਂ ਦੇ ਵਿੱਚ ਮਨਮੁਟਾਵ ਹੋ ਜਾਂਦਾ ਹੈ ਤੇ ਆਪਸੀ ਅਣਬਣ ਵਧਣ ਲੱਗਦੀ ਹੈ। ਲੋਕਾਂ ਦੇ ਸੰਬੰਧ ਖਰਾਬ ਹੋਣ ਲੱਗਦੇ ਹਨ। ਇਸ ਲਈ ਨਾ ਤਾਂ ਰੁਮਾਲ ਕਦੇ ਕਿਸੇ ਤੋਂ ਮੰਗ ਕੇ ਇਸਤੇਮਾਲ ਕਰੋ ਤੇ ਨਾ ਹੀ ਕਿਸੇ ਨੂੰ ਆਪਣਾ ਰੁਮਾਲ ਦਿਓ। ਇਹਨਾਂ ਦੋਨਾਂ ਹੀ ਚੀਜ਼ਾਂ ਨੂੰ ਸ਼ਨੀ ਦੇਵ ਨਾਲ ਜੋੜ ਕੇ ਰੱਖਿਆ ਜਾਂਦਾ ਹੈ। ਕਹਿੰਦੇ ਹਨ ਕਿ ਲੋਹੇ ਜਾਂ ਤੇਲ ਦਾ ਮੁਫਤ ਇਸਤੇਮਾਲ ਜੀਵਨ 'ਚ ਪ੍ਰਤੀਕੂਲ ਪ੍ਰਭਾਵ ਨੂੰ ਵਧਾਉਂਦਾ ਹੈ। ਦਾਨ ਕੀਤੇ ਹੋਏ ਲੋਹੇ ਨਾਲ ਘਰ 'ਚ ਦਰਿੱਦਰਤਾ ਆਉਂਦੀ ਹੈ, ਜਦਕਿ ਮੰਗਿਆ ਹੋਇਆ ਤੇਲ ਇਨਸਾਨ ਨੂੰ ਕਮਜ਼ੋਰ ਬਣਾਉਂਦਾ ਹੈ ਤੇ ਤੁਸੀਂ ਪਾਈ ਪਾਈ ਲਈ ਮੁਹਤਾਜ ਹੋ ਸਕਦੇ ਹੋ। ਇਸ ਲਈ ਇਹਨਾਂ ਚੀਜ਼ਾਂ ਦਾ ਕਦੇ ਵੀ ਭੁੱਲ ਕੇ ਇਸਤੇਮਾਲ ਨਾ ਕਰੋ। ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।